ਇੱਕ ਨੁਕਸਾਨ ਵੀ ਬਹੁਤ ਵੱਡਾ ਹੈਗਾ।
ਬਹੁਤ ਦੁੱਖ ਹੈ ਦੇਖੋ ਇਸ ਗੱਲ ਦਾ। ਬੜੀ ਚਾਅ ਤੇ ਉਮੀਦ ਦੇ ਨਾਲ ਜੋ ਇਹ ਸ਼ੋਰੂਮ ਬਣਾਇਆ ਗਿਆ ਸੀ ਤੇ ਵੱਡੀ ਸਹੂਲਤ ਦੇਣ ਦਾ, ਕਿਉਂਕਿ ਜਦੋਂ ਇਹਦਾ ਉਦਘਾਟਨ ਹੋਇਆ ਸੀ ਮੈਂ ਉਸ ਦਿਨ ਵੀ ਇੱਥੇ ਆਇਆ ਸੀ ਤੇ ਪਰ ਦੁੱਖ ਹੈ ਵੀ ਅੱਜ ਇਹਦੀ ਬਰਬਾਦੀ ਤੇ ਅਸੀਂ ਇੱਥੇ ਆਏ ਹਾਂ।
ਜੀ।
ਤੇ ਇਹਨਾਂ ਦਾ ਬਹੁਤ ਵੱਡਾ ਪਲਾਨ ਸੀ, ਸਾਰਾ ਏਸੀ ਕਰਨ ਦਾ ਪਲਾਨ ਸੀ, ਬਹੁਤ ਵੱਡੀ ਸਹੂਲਤ ਲੋਕਾਂ ਨੂੰ ਦੇਣ ਦਾ ਇੱਥੇ ਪ੍ਰੋਗਰਾਮ ਇਹਨਾਂ ਨੇ ਬਣਾਇਆ ਹੋਇਆ ਸੀ, ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ।
ਇਹਦਾ ਇੰਸ਼ੋਰੈਂਸ ਹੈ ਜੀ?
ਮੈਨੂੰ ਹਲੇ ਇੰਸ਼ੋਰੈਂਸ ਬਾਰੇ ਪਤਾ ਨਹੀਂ ਹੈ, ਇੰਸ਼ੋਰੈਂਸ ਹੈ ਕਿਉਂਕਿ ਉਹ ਬੜੀ ਜੋ ਮਾਲਕ ਨੇ
ਕੋਈ ਸਰਕਾਰ ਨੂੰ ਇਸ ਪਰਿਵਾਰ ਦੀ ਮਾਲੀ ਮਦਦ ਦੇਣ ਲਈ ਕੁਛ ਬੇਨਤੀ ਕਰੋਗੇ ਕਿ?
ਜੋ ਦੇਖੋ ਉਹ ਬੜੇ ਹਲੇ ਵਿਚਾਰਾ ਇਸ ਸਥਿਤੀ ਦੇ ਵਿੱਚ ਹੈ, ਕੁਝ ਬੋਲ ਨਹੀਂ ਸਕਦਾ।
ਤੇ ਤੁਸੀਂ ਆਪਣੇ ਵੱਲੋਂ ਬਤੌਰੇ ਵਿਧਾਇਕ ਕੁਦਰਤੀ ਆਫਤਾਂ ਦੇ ਵਿੱਚੋਂ।
ਬਿਲਕੁਲ ਕੋਸ਼ਿਸ਼ ਕਰਾਂਗੇ ਸਾਰੀ। ਹਾਂ ਬਿਲਕੁਲ, ਜੋ ਵੀ ਕੁਝ ਸੰਭਵ ਹੋ ਸਕਿਆ ਅਸੀਂ ਇਸ ਦੀ ਮਦਦ ਕਰਾਂਗੇ।
ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਲੱਗਦਾ ਹੈਗਾ ਵੀ ਫਾਇਰ ਬ੍ਰਿਗੇਡ ਹੁਣ ਤੱਕ ਨਹੀਂ ਪਹੁੰਚੀ ਹੈਗੀ?
ਦੇਖੋ ਫਾਇਰ ਬ੍ਰਿਗੇਡ ਤਾਂ ਪੰਜ ਚਾਰ ਮਿੰਟਾਂ ਦੇ ਵਿੱਚ ਪਹੁੰਚਣ ਵਾਲੇ ਨੇ, ਪਰ ਇਹ ਤਾਂ
ਜੀ।
ਉਸ ਤੋਂ
ਸਾਰਾ ਸੜ ਕੇ ਸੁਆਹ ਹੋ ਗਿਆ ਜੀ।
ਇੱਕ ਮਿੰਟ।
ਜਿੰਨਾ ਸ਼ੈੱਡ ਦੇ ਕਰੀਬ ਦੋ ਸੌ ਫੁੱਟ ਲੰਬਾ ਸ਼ੈੱਡ ਹੈ ਇਹ, ਸਾਰਾ ਸ਼ੈੱਡ ਹੀ ਉੱਪਰਲੇ ਪਾਸਿਓਂ ਸਾਰਾ ਖਤਮ ਹੋ ਕੇ, ਮਤਲਬ ਜੋ ਚਾਦਰਾਂ ਸੀ ਉਹ ਵੀ ਪਿੱਛੇ ਆ
ਜੀ।
ਆ ਸ਼ੁਰੂ ਦੱਸ ਦੇ।
ਗਈਆਂ ਸੀ ਤੇ ਸਾਰਾ ਜਿੰਨਾ ਟੋਟਲ ਸਮਾਨ ਹੈ ਸਾਰਾ ਸੜ ਕੇ ਸੁਆਹ ਹੋ ਗਿਆ।
ਹੂੰ।
ਕੱਲੀਆਂ ਸਾਈਡ ਵਾਲੀਆਂ ਕੰਧਾਂ ਦਿਖਦੀਆਂ ਨੇ, ਬਾਕੀ ਇਹ ਸਾਰਾ ਕੁਝ ਖਤਮ ਹੋ ਗਿਆ।
ਸਰ, ਕਿੰਨੇ ਕੁ ਦਾ ਨੁਕਸਾਨ ਲੱਗਦਾ ਹੈਗਾ ਜੀ ਝਟਕੇ ਦਾ?
ਨੁਕਸਾਨ ਤਾਂ ਇਹ ਬਿਲਡਿੰਗ ਨਹੀਂ, ਇੱਕ ਕਰੋੜ ਰੁਪਏ ਤੋਂ ਘੱਟ ਤਾਂ ਬਿਲਡਿੰਗ ਹੀ ਨਹੀਂ ਬਣਦੀ ਹੈ।
ਦੱਸ ਦੇ।
ਜੀ।
ਤੇ ਆਪਣਾ ਮੈਨੂੰ ਲੱਗਦਾ ਵੀ ਇਹ ਘੱਟ ਤੋਂ ਘੱਟ ਵੀ ਦੋ ਤਿੰਨ ਕਰੋੜ ਰੁਪਏ ਦਾ ਤਾਂ ਘੱਟ ਤੋਂ ਘੱਟ ਦੇ ਵਿੱਚ ਸਮਾਨ ਹੋਏਗਾ।
ਜੀ।
ਉਹ ਵੀ ਸਾਰਾ ਖਤਮ ਹੋ ਗਿਆ ਤੇ ਸਾਰੀ ਬਿਲਡਿੰਗ ਖਤਮ ਹੋ ਗਈ। ਪਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅੱਗ ਇੰਨੀ ਭਿਆਨਕ ਹੈ, ਮੈਂ ਸਮਝਦਾ ਇਸ ਤੇ ਕਾਬੂ ਪਾਉਣਾ, ਕਈ ਫਾਇਰ ਬ੍ਰਿਗੇਡ ਲੱਗਣਗੇ ਤਾਂ ਇਸ ਤੇ ਅੱਗ ਤੇ ਕਾਬੂ ਪਾਇਆ ਜਾਊਗਾ, ਪਰ ਸਮਾਨ ਸਾਰਾ ਸੜ ਕੇ ਸੁਆਹ ਹੋ ਗਿਆ। ਬਹੁਤ ਹੀ ਦੁੱਖ ਦੀ ਗੱਲ ਹੈ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਜਾਨੀ ਨੁਕਸਾਨ ਤੋਂ ਬਚਾਇਆ ਜੀ।
ਜੋ ਸਾਰੀਆਂ ਗੱਡੀਆਂ ਵਗੈਰਾ ਸੀ ਉਹ ਵੀ ਇੱਥੋਂ ਕੱਢ ਲਿੱਤੀਆਂ ਗਈਆਂ। ਜੋ ਕੁਝ ਹੋ ਸਕਿਆ ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਉਹ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਬਾਕੀ ਇਹ ਸਾਰਾ ਬਹੁਤ ਹੀ ਵਧੀਆ ਐਮਾਜ਼ੋਨ ਦਾ ਜਿਹੜਾ ਸ਼ੋਰੂਮ, ਜਿਹੜਾ ਇਲਾਕੇ ਦੀ ਇੱਕ ਸ਼ਾਨ ਸੀ, ਪੂਰੇ ਇਲਾਕੇ 'ਚੋਂ ਲੋਕ ਇੱਥੇ ਆਉਂਦੇ ਸੀ ਤੇ ਬਹੁਤ ਹੀ ਖੁੱਲ੍ਹੀ ਜਗ੍ਹਾ ਤੇ ਤੇ ਵੱਡਾ ਇਹ ਸ਼ੋਰੂਮ ਬਣਾਇਆ ਗਿਆ ਸੀ, ਪਰ ਕੁਛ ਹੀ ਮਹੀਨਿਆਂ ਦੇ ਵਿੱਚ ਇਹ
ਹੂੰ। ਹੂੰ। ਨਹੀਂ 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 ਨਹੀਂ।
ਕਾਹਨੂੰ ਜਾਂਦੇ ਨਹੀਂ
ਉਹ ਐ ਨਹੀਂ ਕਰਦਾ ਯਾਰ ਉਹ ਵੀ ਤਾਂ।
ਐ ਨਹੀਂ ਕਰਦਾ ਯਾਰ, ਇੱਕ ਮਿੰਟ।